ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Progressive farmer ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਸ਼ੂਆਂ ਦੇ ਸ਼ੈੱਡ ਬਾਰੇ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਜਿਹੜਾ ਪਸ਼ੂਆਂ ਦੇ ਲਈ ਸੀਮੈਂਟਡ ਚਾਦਰਾਂ ਦੇ ਸ਼ੈੱਡ ਪਾਏ ਹੋਏ ਆ, ਪਰ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਆ ਕੇ ਪਸ਼ੂਆਂ ਦੇ ਲਈ ਇੱਕ ਬੜੀ ਵੱਡੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਉੱਤੋਂ ਜਿਹੜਾ ਹੁੰਮਸ ਵਾਲਾ ਮਾਹੌਲ ਹੁੰਦਾ ਅਤੇ ਉੱਪਰੋਂ ਜਿਹੜਾ ਚਾਦਰਾਂ ਦੀ ਤਪਸ਼ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜ਼ਿਆਦਾ ਧੁੱਪ ਕਾਰਨ ਜਿਹੜੀਆਂ ਚਾਦਰਾਂ ਉਹ ਗਰਮ ਹੋ ਜਾਂਦੀਆਂ, ਜਿਸ ਨਾਲ ਜਿਹੜਾ ਪਸ਼ੂਆਂ ਦਾ ਖੜ੍ਹਨਾ ਸ਼ੈੱਡ ਦੇ ਥੱਲੇ ਉਹ ਬਹੁਤ ਮੁਸ਼ਕਲ ਹੋ ਜਾਂਦਾ। ਸੋ ਇਸ ਸ਼ੈੱਡ ਨੂੰ ਆਪਾਂ ਕਿਵੇਂ ਠੰਡਾ ਰੱਖ ਸਕਦੇ ਹਾਂ ਗਰਮੀਆਂ ਦੇ ਵਿੱਚ ਸਸਤੇ ਤਰੀਕੇ ਦੇ ਨਾਲ, ਸੋ ਉਹ ਅੱਜ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ। ਦੋਸਤੋ, ਅਗਰ ਇਹ ਵੀਡੀਓ ਤੁਸੀਂ ਆਪਣੇ YouTube channel ਤੇ ਦੇਖ ਰਹੇ ਹੋ ਤਾਂ ਆਪਣੇ YouTube channel Progressive Farmer ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਦਬਾ ਲਓ। ਅਗਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਆਪਣੇ Facebook page ਨੂੰ ਲਾਈਕ ਤੇ ਫੋਲੋ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਨਵੀਆਂ-ਨਵੀਆਂ ਜਾਣਕਾਰੀਆਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਇਹ ਜੋ ਸੀਮੈਂਟਡ ਚਾਦਰਾਂ ਦੇ ਸ਼ੈੱਡ ਸਸਤੇ ਪੈਂਦੇ, ਜਿਸ ਕਾਰਨ ਜ਼ਿਆਦਾਤਰ ਪਸ਼ੂ ਪਾਲਕ ਜਿਹੜਾ ਇਹ ਸੀਮੈਂਟਡ ਚਾਦਰਾਂ ਦਾ ਸ਼ੈੱਡ ਪਾਉਣ ਨੂੰ ਪਹਿਲ ਦਿੰਦੇ ਹੈ। ਪਰ ਅੱਜ ਕੱਲ੍ਹ ਗਰਮੀਆਂ ਦੇ ਮੌਸਮ ਦੇ ਵਿੱਚ ਇਹ ਸ਼ੈੱਡ ਆ ਜਿਹੜੇ ਪਸ਼ੂਆਂ ਦੇ ਲਈ ਕਾਫੀ ਸਮੱਸਿਆਵਾਂ ਖੜ੍ਹੀਆਂ ਕਰ ਦਿੰਦੇ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੂਨ ਜੁਲਾਈ ਦੇ ਮਹੀਨੇ ਵਿੱਚ, ਉੱਪਰੋਂ ਗਰਮ ਹਵਾਵਾਂ ਦੁਪਹਿਰ ਦੇ ਟਾਈਮ ਲੋ ਚੱਲਦੀ ਹੈ, ਜਿਸ ਨਾਲ ਚਾਰ ਚੁਫੇਰਿਓਂ ਕੰਧਾਂ ਵੀ ਗਰਮ ਹੋ ਜਾਂਦੀਆਂ ਅਤੇ ਉੱਪਰੋਂ ਚਾਦਰਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦੀਆਂ, ਜਿਹੜੀਆਂ ਦੀ ਕਿ ਤਪਸ਼ ਹੈ ਉਹ ਪਸ਼ੂਆਂ ਨੂੰ ਬੇਚੈਨ ਕਰ ਦਿੰਦੀ ਹੈ। ਦੁਪਹਿਰ ਦੇ ਟਾਈਮ ਜਿਹੜਾ ਪਸ਼ੂਆਂ ਦਾ ਸ਼ੈੱਡ ਦੇ ਥੱਲੇ ਖੜ੍ਹਨਾ ਉਹ ਮੁਸ਼ਕਲ ਹੋ ਜਾਂਦਾ। ਪਸ਼ੂ ਬਹੁਤ ਜ਼ਿਆਦਾ ਹੌਂਕਦੇ ਹੈ, ਜ਼ਿਆਦਾ ਸਟਰੈਸ ਦੇ ਕਾਰਨ ਪਸ਼ੂਆਂ ਨੂੰ ਬੁਖਾਰ ਵੀ ਹੋ ਜਾਂਦਾ, ਜਿਸ ਨਾਲ ਜਿਹੜੇ ਪਸ਼ੂਆਂ ਦਾ ਦੁੱਧ ਬਹੁਤ ਜ਼ਿਆਦਾ ਘੱਟ ਜਾਂਦਾ ਔਰ ਕਈ ਵਾਰ HF ਗਾਵਾਂ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ ਜ਼ਿਆਦਾ ਗਰਮੀ ਦੇ ਕਾਰਨ, ਜਿਸ ਦਾ ਸਿੱਧਾ ਸਿੱਧਾ ਅਸਰ ਹੈ ਜਿਹੜਾ ਉਹ ਪਸ਼ੂ ਪਾਲਕ ਦੀ ਆਰਥਿਕਤਾ ਦੇ ਉੱਪਰ ਪੈਂਦਾ। ਆਪਾਂ ਨੂੰ ਪਤਾ ਹੀ ਹੈ ਕਿ ਜਿਹੜਾ ਅੱਜ ਕੱਲ੍ਹ ਡੇਅਰੀ ਧੰਦਾ ਉਹ ਮੰਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਦੁੱਧ ਦੇ ਰੇਟ ਜਿਹੜੇ ਜ਼ਿਆਦਾ ਲਾਹੇਵੰਦ ਨਹੀਂ ਹੈਗੇ, ਪਰ ਫੀਡਾਂ ਦੇ ਰੇਟ ਜਿਹੜੇ ਉਹ ਲਗਾਤਾਰ ਵੱਧਦੇ ਜਾ ਰਹੇ ਹੈ, ਜਿਸ ਕਾਰਨ ਪਸ਼ੂ ਪਾਲਕਾਂ ਦੇ ਲਈ ਡੇਅਰੀ ਧੰਦੇ ਨੂੰ ਚਲਾਉਣਾ ਉਹ ਜਿਹੜਾ ਲਗਾਤਾਰ ਮੁਸ਼ਕਲ ਹੁੰਦਾ ਜਾ ਰਿਹਾ। ਸੋ ਕੋਈ ਵੀ ਕਿਸਾਨ ਵੀਰ ਜਿਹੜਾ ਹੋਰ ਕੋਈ ਨਵਾਂ ਸ਼ੈੱਡ ਜਾਂ ਕੋਈ ਹੋਰ ਜ਼ਿਆਦਾ ਖਰਚਾ ਇਸ ਟਾਈਮ ਪਸ਼ੂਆਂ ਦੇ ਉੱਪਰ ਨਹੀਂ ਕਰ ਸਕਦਾ, ਸੋ ਉਹ ਆਪਣੇ ਪਸ਼ੂਆਂ ਨੂੰ ਸਸਤੇ ਤਰੀਕੇ ਦੇ ਨਾਲ ਇਸੇ ਸ਼ੈੱਡ ਦੇ ਵਿੱਚ ਜਿਹੜਾ ਗਰਮੀਆਂ ਤੋਂ ਕਿਵੇਂ ਬਚਾ ਸਕਦਾ, ਸੋ ਉਹ ਤਰੀਕਾ ਅੱਜ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੋਸਤੋ, ਇਸ ਸ਼ੈੱਡ ਨੂੰ ਆਪਾਂ ਉੱਪਰ ਤੋਂ ਕਵਰ ਕੀਤਾ ਹੋਇਆ, ਉਹ ਤੁਹਾਨੂੰ ਉੱਪਰ ਚੱਲ ਕੇ ਆਪਾਂ ਦਿਖਾਵਾਂਗੇ ਕਿਸ ਤਰ੍ਹਾਂ ਕਵਰ ਕੀਤਾ ਹੋਇਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਦੁਪਹਿਰ ਦੇ 12:30 ਵੱਜ ਚੁੱਕੇ ਹੈ, ਬਹੁਤ ਜ਼ਿਆਦਾ ਗਰਮੀ ਹੈ, ਤੇਜ਼ ਧੁੱਪ ਪੈ ਰਹੀ ਹੈ, ਪਰ ਪਸ਼ੂ ਹੈ ਜਿਹੜੇ ਉਹ ਬਿਲਕੁਲ ਆਰਾਮ ਦੇ ਨਾਲ ਬੈਠੇ ਹੋਏ ਆ। ਕੋਈ ਵੀ ਪਸ਼ੂ ਤੁਹਾਨੂੰ ਹੌਂਕਦਾ ਨਜ਼ਰ ਨਹੀਂ ਆਊਗਾ, ਕਿਸੇ ਪਸ਼ੂ ਤੇ ਜਿਹੜਾ ਗਰਮੀ ਦਾ ਪੂਰਾ ਵੀ ਸਟ੍ਰੈਸ ਨਜ਼ਰ ਨਹੀਂ ਆ ਰਿਹਾ, ਬੜੇ ਆਰਾਮ ਦੇ ਨਾਲ ਪਸ਼ੂ ਹੈ ਜਿਹੜੇ ਉਹ ਬੈਠੇ ਹੋਏ ਹੈ।
ਪਰ ਸ਼ੈੱਡ ਨੂੰ ਕਵਰ ਕਰਨ ਤੋਂ ਪਹਿਲਾਂ ਦੁਪਹਿਰ ਦੇ ਟਾਈਮ ਦੋਸਤੋ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਲੋ ਬਹੁਤ ਜ਼ਿਆਦਾ ਚੱਲਦੀ ਹੈ ਔਰ ਉੱਪਰ ਤੋਂ ਚਾਦਰਾਂ ਦੀ ਜਿਹੜੀ ਤਪਸ਼ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਸ਼ੈੱਡ ਦਾ ਟੈਂਪਰੇਚਰ ਜਿਹੜਾ ਬਹੁਤ ਵੱਧ ਜਾਂਦਾ ਸੀ ਤੇ ਇੱਥੇ ਖੜ੍ਹਨਾ ਵੀ ਮੁਸ਼ਕਲ ਹੋ ਜਾਂਦਾ ਸੀ ਤੇ ਪਸ਼ੂਆਂ ਨੂੰ ਇੱਥੋਂ ਸ਼ਿਫਟ ਕਰਨਾ ਪੈਂਦਾ ਸੀ। ਪਰ ਹੁਣ ਤੁਸੀਂ ਦੇਖ ਲਿਆ ਵੀ ਪਸ਼ੂ ਬੜੇ ਆਰਾਮ ਦੇ ਨਾਲ ਬੈਠੇ ਹੋਏ ਹੈ। ਦੁਪਹਿਰ ਦਾ ਟਾਈਮ ਆ, ਸੂਰਜ ਬਿਲਕੁਲ ਸਿਖਰ ਤੇ ਪਹੁੰਚ ਚੁੱਕਿਆ ਹੈ, ਪਰ ਸ਼ੈੱਡ ਦਾ ਟੈਂਪਰੇਚਰ ਤੁਸੀਂ ਦੇਖ ਲਿਆ ਬਿਲਕੁਲ ਨਾਰਮਲ ਹੈ। ਦੋਸਤੋ, ਆਪਾਂ ਇਸ ਸ਼ੈੱਡ ਨੂੰ ਜਿਹੜਾ ਜੂਟ ਦੀਆਂ ਬੋਰੀਆਂ ਦੇ ਨਾਲ ਉੱਪਰ ਤੋਂ ਕਵਰ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਦੋਸਤੋ ਬਹੁਤ ਹੀ ਸਸਤਾ ਤੇ ਸੌਖਾ ਤਰੀਕਾ ਆਪਣੇ ਸੀਮੈਂਟਡ ਚਾਦਰਾਂ ਵਾਲੇ ਸ਼ੈੱਡ ਨੂੰ ਠੰਡਾ ਰੱਖਣ ਦਾ। ਦੋਸਤੋ, ਇਹ ਜੂਟ ਦੀਆਂ ਬੋਰੀਆਂ ਜਿਹੜੀਆਂ ਕਬਾੜੀਆਂ ਤੋਂ ਬੜੀ ਆਸਾਨੀ ਦੇ ਨਾਲ ਮਿਲ ਜਾਂਦੀਆਂ ਤੇ ਇਸ ਤਰ੍ਹਾਂ ਤੁਸੀਂ ਇਹਨਾਂ ਬੋਰੀਆਂ ਦੇ ਨਾਲ ਆਪਣੇ ਸੀਮੈਂਟਡ ਚਾਦਰਾਂ ਵਾਲੇ ਸ਼ੈੱਡ ਨੂੰ ਉੱਪਰ ਤੋਂ ਕਵਰ ਕਰਕੇ ਆਪਣੇ ਜਿਹੜਾ ਪਸ਼ੂਆਂ ਨੂੰ ਗਰਮੀ ਤੋਂ ਬਚਾ ਸਕਦੇ ਹੋ। ਡੇਅਰੀ ਧੰਦੇ ਦੇ ਇਸ ਮੰਦੇ ਦੌਰ ਦੇ ਵਿੱਚ ਕੋਈ ਵੀ ਪਸ਼ੂ ਪਾਲਕ ਐਜ਼ ਏ ਟਾਈਮ ਕੋਈ ਨਵਾਂ ਸ਼ੈੱਡ ਜਾਂ ਕੋਈ ਹੋਰ ਜ਼ਿਆਦਾ ਖਰਚਾ ਨਹੀਂ ਕਰ ਸਕਦਾ, ਪਰ ਇਸ ਸਸਤੇ ਤੇ ਸੌਖੇ ਤਰੀਕੇ ਦੇ ਨਾਲ ਆਪਣੇ ਪਸ਼ੂਆਂ ਨੂੰ ਗਰਮੀ ਤੋਂ ਜ਼ਰੂਰ ਬਚਾ ਸਕਦਾ। ਦੋਸਤੋ, ਅਗਰ ਤੁਸੀਂ ਚਾਹੋ ਤਾਂ ਦੁਪਹਿਰ ਦੇ ਟਾਈਮ ਇਹਨਾਂ ਬੋਰੀਆਂ ਨੂੰ ਪਾਣੀ ਦੇ ਨਾਲ ਗਿੱਲਾ ਕਰਕੇ ਆਪਣੇ ਸ਼ੈੱਡ ਦੇ ਟੈਂਪਰੇਚਰ ਨੂੰ ਹੋਰ ਵੀ ਘਟਾ ਸਕਦੇ ਹੋ ਤੇ ਗਰਮੀਆਂ ਦੇ ਵਿੱਚ ਭੱਠੀ ਵਾਂਗ ਤਪਣ ਵਾਲੇ ਇਸ ਸ਼ੈੱਡ ਨੂੰ ਤੁਸੀਂ ਆਪਣੇ ਪਸ਼ੂਆਂ ਦੇ ਲਈ ਬਹੁਤ ਹੀ ਆਰਾਮਦਾਇਕ ਬਣਾ ਸਕਦੇ ਹੋ ਤੇ ਬਹੁਤ ਹੀ ਸਸਤੇ ਤਰੀਕੇ ਦੇ ਵਿੱਚ ਆਪਣੇ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਜਿਹੜਾ ਪੂਰਾ ਦੁੱਧ ਉਤਪਾਦਨ ਉਹਨਾਂ ਤੋਂ ਲੈ ਸਕਦੇ ਹੋ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਪਸ਼ੂ ਪਾਲਕ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।